ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ? ਮੈਂ ਨਾ walk ਕਰਨ ਆਈ ਸੀ ਬਾਹਰ ਤੇ ਆਂਟੀ ਦੇਖ ਰਹੇ ਹੋ ਤੁਸੀਂ ਜਾਂਦੇ, ਐਵੇਂ ਦੀ ਆਂਟੀ ਪਹਿਲਾਂ ਮੈਨੂੰ ਇੱਕ ਰਸਤੇ 'ਚ ਮਿਲੇ ਆ। ਸੋ ਹੁਣ ਇੱਥੇ ਜੇ ਆਪਾਂ ਘਰ ਵੀ ਤਾਂ ਤੁਰਦੇ ਹੀ ਆ, ਹੁੰਦਾ ਕਿ ਆਂਟੀਆਂ ਨੇ 10 ਮਿੰਟ ਆਪਣੇ ਲਈ ਕੱਢੇ ਮਾਰਨਿੰਗ ਦੇ, ਉਹਨਾਂ ਨੂੰ ਕਿੰਨਾ ਵਧੀਆ ਫੀਲ ਹੁੰਦਾ ਹੋਊਗਾ ਹਨਾ ਕਿ ਅਸੀਂ walk ਕਰਨ ਚੱਲੇ ਆ। ਕੰਮ ਤਾਂ ਸਾਰਾ ਦਿਨ ਹੀ ਨਹੀਂ ਮੁੱਕਦੇ ਹੈਗੇ, ਤੁਸੀਂ ਜਿੰਨੇ ਮਰਜ਼ੀ ਕਰੀ ਜਾਓ। ਰਾਤ ਨੂੰ ਸਾਰੇ ਫਿਨਿਸ਼ ਕਰਕੇ ਸੌਂਦੇ ਹਾਂ, ਸਵੇਰ ਨੂੰ ਫੇਰ ਉਨੇ ਹੀ ਉਨੇ ਹੁੰਦੇ ਆ, ਤੇ ਇਹ ਤਾਂ ਲਾਈਫ ਆ, ਤਾਂ ਚੱਲਦੀ ਰਹਿਣੀ ਆ। ਸੋ ਆਪਣੇ ਲਈ 5-10 ਮਿੰਟ ਜ਼ਰੂਰ ਕੱਢਿਆ ਕਰੋ। ਆਹ ਘਰ ਦੇ ਬਾਹਰ ਲੱਗੇ ਹੋਏ ਆ, ਜਦੋਂ ਮੈਂ ਨਾ ਉੱਠ ਕੇ ਦੇਖਿਆ ਬਾਹਰ, ਕਿਉਂਕਿ ਜਦੋਂ ਆਪਾਂ ਕੰਮਾਂ 'ਤੇ ਜਾਂਦੇ ਹਾਂ, ਆਪਾਂ ਭੱਜ ਨੂੰ ਉਹਦਾ ਖਿਆਲ ਜਿਹਾ ਹੀ ਨਹੀਂ ਰਹਿੰਦਾ। ਤੇ ਕਿੰਨੇ ਸੋਹਣੇ ਲੱਗ ਰਹੇ ਆ, ਦੇਖੋ ਹਵਾ ਚੱਲਦੀ ਆ, ਹਿੱਲਦੇ ਆ, ਕੁਦਰਤ ਆ ਹਨਾ। ਤੁਸੀਂ ਬਲੀਵ ਕਰਿਓ, ਮੇਰਾ ਇਹ ਗੱਲਾਂ ਦੱਸਣ ਦਾ ਮਤਲਬ ਇਹ ਆ, ਸਾਡੀ ਲਾਈਫ ਦੇ ਵਿੱਚ, ਸਾਰਿਆਂ ਦੀ ਲਾਈਫ ਦੇ ਵਿੱਚ ਸਟ੍ਰੈਸ ਬਹੁਤ ਆ। ਆਪਾਂ ਨਾਲ ਨਾਲ ਤੁਰੇ ਜਾਂਦੇ ਹਾਂ, ਨਾਲ ਨਾਲ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਤੁਸੀਂ ਕਦੇ ਵੀ ਇਹ ਨਾ ਸਮਝਿਆ ਕਰੋ ਕਿ ਸਾਰੇ ਦੁੱਖ ਮੈਨੂੰ ਹੀ ਨੇ ਹਨਾ। ਤੁਸੀਂ ਬਲੀਵ ਕਰਿਓ ਕਿ ਅੱਜ ਕੱਲ੍ਹ ਸਾਰੀ ਦੁਨੀਆ ਦੇ ਵਿੱਚ ਜਿਹਨੂੰ ਵੀ ਛੇੜੋਗੇ, ਹਾਂ ਇਹ ਹੋ ਸਕਦਾ ਵੀ ਕਈ ਲੋਕ ਇੰਨੇ ਜ਼ਿਆਦਾ ਸਟਰੋਂਗ ਹੁੰਦੇ ਆ ਵੀ ਉਹ ਹਰ ਸਮੇਂ ਰੀ ਰੀ ਨਹੀਂ ਕਰਦੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹਨਾ ਵੀ ਰੋਈ ਹੋਈ ਜਾਣਾ, ਕਿਉਂਕਿ ਇੱਦਾਂ ਕਿਸੇ ਨਾਲ ਦੱਸਣ ਦੇ ਨਾਲ ਜਾਂ ਹਰ ਸਮੇਂ ਉਹ ਚੀਜ਼ ਸੋਚਣ ਦੇ ਨਾਲ ਕਿਹੜਾ ਸਾਡਾ ਦੁੱਖ ਘੱਟ ਜੂਗਾ ਹਨਾ। ਸੋ ਪਰ ਇਹ ਹੁੰਦਾ ਕਿ ਜਦੋਂ ਤੁਸੀਂ ਐਵੇਂ ਦੀ ਐਕਟੀਵਿਟੀਜ਼ ਕਰਨੀਆਂ ਸ਼ੁਰੂ, ਇੱਕ ਹੋਰ ਦੇਖੋ ਅੰਕਲ ਸਾਈਕਲਿੰਗ ਕਰਦੇ, ਮੈਂ ਜ਼ਿਆਦਾ ਨੇੜੇ ਨਹੀਂ ਬਣਾ ਸਕਦੀ। ਦੇਖਿਆ, ਮੈਂ ਤੁਹਾਨੂੰ ਲਾਈਵ ਐਗਜ਼ਾਮਪਲ ਦਿਖਾਤੀ। ਮੈਂ ਤਾਂ ਵੈਸੇ ਹੀ walk ਕਰ ਰਹੀ ਸੀਗੀ ਤੇ ਪਹਿਲਾਂ ਮੈਂ ਤੁਹਾਨੂੰ ਆਂਟੀ ਦਿਖਾਏ, ਹੁਣ ਦੇਖੋ ਤੁਸੀਂ ਅੰਕਲ ਆਪਣੇ ਘਰ ਤੋਂ ਨਿਕਲੇ ਆ ਸਵੇਰੇ ਸਵੇਰੇ। ਤੁਸੀਂ ਇੱਕ ਚੀਜ਼ ਦੇਖੋ, ਹੁਣ ਇਹਦੇ ਵਿੱਚ ਉਮਰ ਦਾ ਕੋਈ ਹੈਗਾ? ਜੇ ਆਪਾਂ ਮੈਂ ਹਨਾ ਆਪਾਂ 20, 25, 30 ਸਾਲ, 35 ਸਾਲ ਦੇ ਹੋ ਕੇ ਆਪਾਂ ਤਾਂ ਹਿੰਮਤ ਹਾਰ ਗਏ, ਆਪਾਂ ਕਹਿੰਦੇ ਹਾਂ ਵੀ ਬਸ ਅਸੀਂ ਬਹੁਤ ਦੁਖੀ ਹਾਂ, ਸਾਡਾ ਤਾਂ ਸਾਰਾ ਕੁਛ ਹੀ ਖਤਮ ਹੋ ਗਿਆ। ਤੇ ਜਦੋਂ ਤੱਕ ਸਾਡੇ ਸਾਹ ਚੱਲਦੇ ਆ ਉਦੋਂ ਤੱਕ ਸਾਨੂੰ ਉਮੀਦ ਨਹੀਂ ਛੱਡਣੀ ਚਾਹੀਦੀ। ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਕਈ ਵਾਰੀ ਚਾਬੀਆਂ ਦਾ ਜਿਹੜਾ ਗੁੱਛਾ ਹੁੰਦਾ, ਜਿਹੜੀ ਐਂਡਲੀ ਚਾਬੀ ਹੁੰਦੀ ਉਹਦੇ ਨਾਲ ਲੋਕ ਖੁੱਲ੍ਹ ਜਾਂਦਾ। ਸੋ ਜਦੋਂ ਤੱਕ ਅਸੀਂ ਐਂਡਲੀ ਚਾਬੀ ਤੱਕ ਨਹੀਂ ਪਹੁੰਚਦੇ, ਅਸੀਂ ਕਿਵੇਂ ਥੱਕ ਸਕਦੇ ਹਾਂ ਨਾ। ਹੁਣ ਜਿਵੇਂ ਉਹ ਅੰਕਲ ਨੇ ਦੇਖੋ, ਉਹਨਾਂ ਦੀ ਕਿੰਨੀ ਉਮਰ ਆ, ਫਿਰ ਵੀ ਉਹ ਕਿੰਨੇ ਫਿੱਟ ਲੱਗ ਰਹੇ ਨੇ, ਆਪਣੀ ਸਾਈਕਲਿੰਗ ਕਰਨਗੇ, ਫਿਰ walk ਵੀ ਕਰਦੇ ਹੋਣਗੇ। ਸੋ ਆਪਣੇ ਆਪ ਨੂੰ ਖੁਸ਼ੀ ਦਿੰਦੇ ਹੋਣਗੇ, ਉਹਨਾਂ ਨੂੰ ਕਿੰਨਾ ਵਧੀਆ ਲੱਗਦਾ ਹੋਊ। ਤੇ ਜੇ ਇਹੀ ਇਹ ਘਰੇ ਬੈਠਦੇ, ਇਹਨਾਂ ਦੇ ਮਨ 'ਚ ਕੋਈ ਨਾ ਕੋਈ ਖਿਆਲ ਆਈ ਜਾਣਾ ਹੋਣਾ ਸੀ। ਜਿਵੇਂ ਕਿ ਮੈਂ ਪਹਿਲਾਂ ਤੁਹਾਨੂੰ ਕਿਹਾ ਕਿ ਸਟ੍ਰੈਸ ਤਾਂ ਹਰ ਬੰਦੇ ਨੂੰ ਹੀ ਹੈ ਇੱਥੇ ਦੁਨੀਆ 'ਤੇ ਜਿਹੜਾ ਆ ਗਿਆ ਕਿਸੇ ਨਾ ਕਿਸੇ ਨੂੰ, ਕਿਉਂਕਿ ਸਾਰਾ ਕੁਛ ਕੰਪਲੀਟ ਨਹੀਂ ਹੁੰਦਾ। ਤਾਂ ਜਦੋਂ ਅਸੀਂ ਇੱਦਾਂ ਬਾਹਰ ਨਿਕਲਦੇ ਹਾਂ, ਆਪਣੇ ਲਈ 5-10 ਮਿੰਟ ਕੱਢਦੇ ਹਾਂ, ਤਾਂ ਸਾਡੀ ਇੱਕ ਤਾਂ ਰੂਹ ਨੂੰ ਸਕੂਨ ਜਿਹੜਾ ਮਿਲਦਾ ਉਹ ਹੋ ਗਿਆ, ਦੂਜਾ ਕਿ ਸਾਡੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ, ਸਾਨੂੰ ਬਹੁਤ ਵਧੀਆ ਵਧੀਆ ਫੀਲ ਹੁੰਦਾ, ਇੱਦਾਂ ਫਰੈਸ਼ ਲੱਗਦਾ ਹੈ ਨਾ। ਕਿਉਂਕਿ ਦਿਨ ਦੇ ਵਿੱਚ ਸਾਰੇ ਬਿਜ਼ੀ ਹੋ ਜਾਂਦੇ ਆਪਣੇ ਆਪਣੇ ਕੰਮਾਂ ਦੇ ਵਿੱਚ। ਸੋ ਇਹ ਮਾਰਨਿੰਗ ਦੇ ਅਤੇ ਈਵਨਿੰਗ ਦੇ 5, 10, 15 ਮਿੰਟ ਆਪਣੇ ਲਈ ਜ਼ਰੂਰ ਕੱਢਿਆ ਕਰੋ। ਮੈਂ ਵੀ ਇਹ ਕੋਸ਼ਿਸ਼ ਕੀਤੀ ਆ ਹੁਣ, ਅਤੇ ਮੈਂ ਮਤਲਬ ਕਿ ਥੋੜ੍ਹਾ ਅਰਲੀ ਉੱਠੀ, ਜੋ ਮਰਜ਼ੀ ਹੋ ਜਾਏ, ਮੈਂ ਕਿਹਾ ਮੈਂ 5 ਮਿੰਟ 10 ਮਿੰਟ ਮੈਂ ਤਾਂ walk ਕਰਨ ਜਾਣਾ ਹੀ ਜਾਣਾ ਬਾਹਰ ਮਾਰਨਿੰਗ। ਸੋ ਇਹ ਆਪਾਂ ਨੂੰ ਆਪਣਾ ਟਾਈਮ ਟੇਬਲ ਖੁਦ ਸੈੱਟ ਕਰਨਾ ਪੈਣਾ। ਤੁਸੀਂ ਕਦੇ ਵੀ ਕਿਸੇ 'ਤੇ ਡਿਪੈਂਡ ਨਾ ਰਿਹਾ ਕਰੋ ਕਿ ਕੋਈ ਹੋਰ ਤੁਹਾਡੇ ਲਈ ਪਲੈਨ ਬਣਾਊਗਾ ਜਾਂ ਇਹ ਬਣਾਊਗਾ, ਅਤੇ ਇਹ ਸਾਰਾ ਕੁਛ ਆਪਾਂ ਨੂੰ ਖੁਦ ਕਰਨਾ ਪੈਣਾ ਆਪਣੇ ਲਈ।
ਕਿਉਂਕਿ ਇਹ ਆਪਣੀ ਜ਼ਰੂਰਤ ਆ, ਹੈ ਨਾ। ਅਗਰ ਆਪਾਂ ਰੋਟੀ ਖਾਣੀ ਆ, ਭੁੱਖ ਤਾਂ ਆਪਾਂ ਨੂੰ ਲੱਗੀ ਆ, ਤਾਂ ਹੀ ਤਾਂ ਰੋਟੀ ਖਾ ਰਹੇ ਹਾਂ। ਜੇ ਤੁਸੀਂ ਕਿਸੇ ਹੋਰ ਨੂੰ ਕਹੋਗੇ ਕਿ ਉਹ ਮੈਨੂੰ ਕਹੇ ਰੋਟੀ ਖਾ ਲਾ, ਰੋਟੀ ਖਾ ਲਾ, ਉਹ ਕਿੱਦਾਂ ਕਹਿ ਸਕਦਾ ਤੁਹਾਨੂੰ? ਜਦੋਂ ਭੁੱਖ ਸਾਨੂੰ ਲੱਗੀ ਹੈ, ਸਰੀਰ ਸਾਡਾ, ਤਾਂ ਉਹਦਾ ਸਾਰਾ ਜਿਹੜੀ ਰਿਸਪੋਂਸੀਬਿਲਿਟੀ ਵੀ ਤਾਂ ਸਾਡੀ ਹੋਣੀ ਚਾਹੀਦੀ ਹੈ। ਤਾਂ ਕਰਕੇ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ, ਵਧੀਆ ਵਧੀਆ ਗੱਲਾਂ ਸੁਣੋ, ਵਧੀਆ ਵਧੀਆ ਗੱਲਾਂ ਦੇਖੋ, ਤਾਂ ਕਿ ਉਹ ਤੁਹਾਡੇ ਦੇ ਵਿੱਚ ਅਡੋਪਟ ਹੋਣ, ਤੁਸੀਂ ਅਡੋਪਟ ਕਰੋ ਉਹਨਾਂ ਨੂੰ, ਹੈ ਨਾ। ਸੋ ਮੈਨੂੰ ਬਹੁਤ ਵਧੀਆ ਲੱਗਦਾ ਇੱਦਾਂ। ਦੂਜੀ ਗੱਲ ਇਹ ਆ ਕਿ ਤੁਸੀਂ ਆਪਣੇ ਆਪ ਨੂੰ ਜਾਣਦੇ ਹੋ, ਜਿਹੜਾ ਸਭ ਤੋਂ ਮੇਰਾ ਮੇਨ ਪੁਆਇੰਟ ਸੀਗਾ। ਜਦੋਂ ਤੁਸੀਂ ਆਪਣੇ ਆਪ ਨਾਲ ਬੈਠਦੇ ਹੋ, ਗੱਲਾਂ ਕਰਦੇ ਹੋ, ਤਾਂ ਤੁਸੀਂ ਆਪਣੇ ਆਪ ਨੂੰ ਬੈਟਰ ਤਰੀਕੇ ਨਾਲ ਜਾਣ ਸਕਦੇ ਹੋ ਕਿ ਸਾਡੇ ਅੰਦਰ ਖੂਬੀਆਂ ਹੁੰਦੀਆਂ ਨੇ, ਕਮੀਆਂ ਹੁੰਦੀਆਂ ਨੇ, ਜੋ ਵੀ ਆ, ਜਿਨ੍ਹਾਂ ਨੂੰ ਅਸੀਂ ਦੂਰ ਕਿਵੇਂ ਕਰ ਸਕਦੇ ਹਾਂ, ਹੈ ਨਾ। ਹੁਣ ਇਹ 5-10 ਮਿੰਟ ਦੇ ਨਾਲ ਆਪਣਾ ਦਿਨ ਬੜਾ ਸੋਹਣਾ ਬਣ ਸਕਦਾ। ਹੁਣ ਇਹੀ ਆਪਣੇ ਪਿੰਡਾਂ 'ਚ ਹੁੰਦੀ ਆ। ਮੈਨੂੰ ਤਾਂ ਵੈਸੇ ਹੀ ਨੇਚਰ ਨਾਲ ਬਹੁਤ ਜ਼ਿਆਦਾ, ਉਹਦੇ ਨੇੜੇ ਰਹਿਣਾ ਮੈਨੂੰ ਬਹੁਤ ਪਸੰਦ ਆ। ਖੇਤ ਹੁੰਦੀ ਆ, ਹੁਣ ਤਾਂ ਮੋਸਟਲੀ ਸਾਰਿਆਂ ਨੇ ਘਰ ਵੀ ਖੇਤਾਂ ਵਿੱਚ ਹੀ ਪਾਏ ਹੋਏ ਨੇ। ਤਾਂ ਤੁਸੀਂ ਇਹ ਨਾ ਸੋਚਿਆ ਕਰੋ ਕਿ ਅਸੀਂ ਤਾਂ ਰਹਿੰਦੇ ਹੀ ਘਰੇ ਤਾਂ ਰਹਿੰਦੇ ਹਾਂ ਸਾਰਾ ਦਿਨ। ਨਹੀਂ, ਇੱਦਾਂ ਨਹੀਂ ਹੁੰਦਾ। ਤੁਸੀਂ ਮਾਰਨਿੰਗ ਐਡ ਈਵਨ ਕਿ ਮੈਂ ਤਾਂ ਕਹਿੰਦੀ ਹੁੰਦੀ ਹਾਂ ਕਿ ਜਦੋਂ ਤੁਸੀਂ ਚਾਹ ਵਗੈਰਾ ਪੀਂਦੇ ਹੋ, ਕੋਸ਼ਿਸ਼ ਕਰਿਆ ਕਰੋ ਕਿ ਸਾਰੀ ਫੈਮਿਲੀ ਇਕੱਠੀ ਬੈਠ ਕੇ, ਜੇ ਨਹੀਂ ਵੀ ਉਹਨਾਂ ਨੂੰ ਟਾਈਮ ਲੱਗਦਾ, ਤਾਂ ਤੁਸੀਂ ਐਵੇਂ ਦੇ ਜਿਹੜੇ ਵਾਤਾਵਰਨ ਦੇ ਵਿੱਚ ਆ ਕੇ ਬੈਠਿਆ ਕਰੋ ਅਤੇ ਆਪਣੀ ਜਿਹੜੀ ਹੈਗੀ ਆ ਮੋਰਨਿੰਗ ਦਾ ਰੂਟੀਨ ਸ਼ੁਰੂ ਕਰਿਆ ਕਰੋ। ਜਦੋਂ ਤੁਸੀਂ ਚਾਹ ਵਗੈਰਾ ਪੀਂਦੇ ਹੋ ਅਤੇ ਉਦੋਂ ਆਪਣੇ ਸਾਰੇ ਦਿਨ ਦਾ ਪਲੈਨ ਕਰਿਆ ਕਰੋ ਕਿ ਮੈਂ ਅੱਜ ਕੀ ਕਰਨਾ। ਆਪਣੇ ਆਪ ਨਾਲ ਗੱਲਾਂ ਜ਼ਰੂਰ ਕਰਿਆ ਕਰੋ, ਕਿਉਂਕਿ ਤੁਸੀਂ ਹੀ ਤੁਹਾਡੇ ਸਭ ਤੋਂ ਵੱਡੇ ਦੋਸਤ ਹੋ, ਹੋਰ ਕੋਈ ਨਹੀਂ। ਤੁਸੀਂ ਆਪਣੇ ਆਪ ਨੂੰ ਕਿਹਾ ਕਰੋ ਕਿ ਅੱਜ, ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ rupinder ਕੌਰੇ, ਅੱਜ ਤੂੰ ਇਹ ਕੰਮ ਕਰਨਾ, ਇਹ ਕਰਨਾ, ਕੱਲ੍ਹ ਤੂੰ ਸਾਰਾ ਦਿਨ ਖਰਾਬ ਕਰ ਲਿਆ, ਕੱਲ੍ਹ ਤੇ ਤੂੰ ਕੁਛ ਨਹੀਂ ਹੋਇਆ। ਮੈਂ ਆਪਣੇ ਆਪ ਨੂੰ ਬਹੁਤ ਗੱਲਾਂ ਕਰਦੀ ਹਾਂ ਕਿ ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦੀ ਹਾਂ ਅਤੇ ਤੂੰ ਆਹ ਕੰਮ ਨਹੀਂ ਹੋਇਆ, ਜੇ ਤੂੰ ਕੱਲ੍ਹ ਕਰ ਲੈਂਦੀ, ਅੱਜ ਤੇਰਾ ਹੋਰ ਕੋਈ ਕੰਮ ਫਿਨਿਸ਼ ਹੋ ਜਾਣਾ ਸੀ। ਸੋ ਐਵੇਂ ਦੀਆਂ ਗੱਲਾਂ ਮੈਂ ਬਹੁਤ ਵਧੀਆ ਲੱਗਦਾ ਮੈਨੂੰ। ਤੋ ਇਹੀ ਸੀਗੀ ਅੱਜ ਛੋਟੀ ਜਿਹੀ ਵੀਡੀਓ, ਬਾਹਰ ਦਾ ਵਿਊ ਤੁਹਾਨੂੰ ਮੈਂ ਦਿਖਾਇਆ ਅਤੇ ਦੇਖ ਲਓ, ਤੁਹਾਨੂੰ ਮੈਂ ਦੋ ਤਿੰਨ ਇਹੋ ਜਿਹੇ ਇਨਸਾਨ ਦਿਖਾਤੇ ਜਿਹੜੇ ਆਪਣੀ ਲਾਈਫ ਦੇ ਆਪਾਂ ਨੂੰ, ਜਿਨ੍ਹਾਂ ਤੋਂ ਆਪਾਂ ਹੁਣ ਤੱਕ ਸਿੱਖਦੇ ਆਏ ਹਾਂ ਆਪਣੇ ਵੱਡਿਆਂ ਤੋਂ, ਅਤੇ ਹੁਣ ਤੱਕ ਵੀ ਉਹ ਸਾਨੂੰ ਸਿਖਾ ਰਹੇ ਨੇ। ਅਤੇ ਜੇ ਉਹ ਇੰਨੀ ਉਮਰ 'ਚ ਆ ਕੇ ਵੀ ਉਹਨਾਂ ਦਾ ਜਜ਼ਬਾ ਕਾਇਮ ਆ, ਤਾਂ ਸਾਨੂੰ ਕੀ ਹੋ ਗਿਆ? ਅਸੀਂ ਤਾਂ ਕੁਛ ਵੀ ਨਹੀਂ, ਅਸੀਂ ਉਹਨਾਂ ਤੋਂ ਬਹੁਤ ਛੋਟੇ ਹਾਂ, ਐਕਸਪੀਰੀਅੰਸ 'ਚ ਵੀ ਛੋਟੇ ਹਾਂ, ਉਮਰ 'ਚ ਵੀ ਛੋਟੇ ਹਾਂ, ਤਾਂ ਸਾਨੂੰ ਤਾਂ ਡਬਲ ਮਿਹਨਤ ਕਰਨੀ ਚਾਹੀਦੀ ਹੈ, ਹੈ ਨਾ। ਜੇ ਉਹ ਕਰ ਰਹੇ ਨੇ, ਸਾਨੂੰ ਤਾਂ ਦੁੱਗਣੀ ਤਿੱਗਣੀ ਕਰਨੀ ਚਾਹੀਦੀ ਆ। ਬਸ ਇਹੀ ਸੀਗੀ। ਕਦੇ ਵੀ ਹਿੰਮਤ ਨਾ ਹਾਰਿਆ ਕਰੋ, ਡੀਮੋਟੀਵੇਟ ਨਾ ਹੋਇਆ ਕਰੋ। ਅੱਜ ਕੱਲ੍ਹ ਨੈਗੇਟਿਵਿਟੀ ਬਹੁਤ ਭਰੀ ਪਈ ਆ। ਸੋ ਆਪਣੇ ਆਪ ਨਾਲ 10-15 ਮਿੰਟ ਜ਼ਰੂਰ ਕੱਢਿਆ ਕਰੋ ਅਤੇ ਜੇ ਤੁਹਾਡੇ 'ਚ ਨੈਗੇਟਿਵਿਟੀ ਹੈ ਤਾਂ ਤੁਸੀਂ ਇਹ ਗੱਲਾਂ ਅੱਜ ਤੋਂ ਹੀ ਸ਼ੁਰੂ ਕਰੋ ਅਤੇ ਫਿਰ ਮੈਨੂੰ ਉਹ ਤੋਂ ਬਾਅਦ ਕਮੈਂਟ ਕਰਿਓ। ਮੈਂ ਨਹੀਂ ਕਹੂੰਗੀ ਤੁਸੀਂ ਰਾਈਟ ਅਵੇ ਮੇਰੀ ਵੀਡੀਓ ਦੇਖ ਕੇ ਕਮੈਂਟ ਕਰੋ, ਬਾਅਦ 'ਚ ਕਰਿਓ ਕਿ ਹਾਂਜੀ, ਅਸੀਂ ਆਪਣੀ ਲਾਈਫ 'ਚ ਇਹ ਚੀਜ਼ਾਂ ਸ਼ੁਰੂ ਕੀਤੀਆਂ ਅਤੇ ਤੁਹਾਨੂੰ ਕਿਵੇਂ ਦਾ ਫੀਲ ਹੋ ਰਿਹਾ, ਐਕਸਪੀਰੀਅੰਸ ਜ਼ਰੂਰ ਸਾਂਝਾ ਕਰਿਓ। ਸੋ ਇਹ ਸੀਗੀ ਅੱਜ ਦੀ ਵੀਡੀਓ। ਸੋ ਫਿਰ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ ਜਲਦੀ ਮਿਲਦੇ ਹਾਂ, ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ। ਧਿਆਨ ਰੱਖਿਓ ਆਪਣਾ, ਹਮੇਸ਼ਾ ਮੋਟੀਵੇਟ ਰਿਹਾ ਕਰੋ। ਸਤਿ ਸ਼੍ਰੀ ਅਕਾਲ।